ਤੁਹਾਡੇ ਕੋਲ 100 ਦਾ ਨੋਟ ਵੀ ਹੁੰਦਾ ਹੈ ਤਾਂ ਥੋੜ੍ਹਾ ਤਾਂ ਖਿਆਲ ਕਰਦੇ ਹੋ ਨਾ ਕਿ ਖਰਚ ਕਿੱਥੇ ਕਰ ਰਿਹਾ ਹਾਂ। ਕਰਦੇ ਹੋ ਕਿ ਨਹੀਂ? ਜ਼ਿੰਦਗੀ ਦੀ ਕੀਮਤ 100 ਦੇ ਨੋਟ ਨਾਲੋਂ ਵੀ ਘੱਟ ਹੈ ਕਿ ਉਸ ਦਾ ਖਿਆਲ ਹੀ ਨਹੀਂ ਕਰਦੇ ਕਿ ਕਿੱਥੇ ਖਰਚ ਕਰ ਰਹੇ ਹੋ। ਤੂੰ ਐਸੀ ਤੇਰਾ ਭਾਈ ਐਸਾ। ਫੋਨ ਦਿਖਾ ਜ਼ਰਾ, ਕੀ ਹੈ ਤੇਰੇ WhatsApp ਵਿੱਚ? ਇਹ ਨੌਕਰੀ ਛੱਡ ਦਿੰਦਾ ਹਾਂ, ਜ਼ਰਾ ਨਾਲ ਵਾਲੀ ਦੁਕਾਨ ਤੇ ਨੌਕਰੀ ਕਰ ਲੈਂਦਾ ਹਾਂ। ਦੋਸਤੀਆਂ, ਯਾਰੀਆਂ, ਉਹਦੇ ਬਾਅਦ ਦੋਸਤ ਪੈਸੇ ਲੈ ਕੇ ਭੱਜ ਗਿਆ, ਦਿਲ ਟੁੱਟ ਗਿਆ। ਇਸ ਤੋਂ ਵੱਡਾ ਕੋਈ ਮੁੱਦਾ ਹੈ ਜ਼ਿੰਦਗੀ ਵਿੱਚ? ਨਾਲੇ ਇਹ ਸਭ ਵੱਡੇ ਉਲਝਾਊ ਹੁੰਦੇ ਨੇ, ਇਹਨਾਂ ਵਿੱਚ ਉਲਝ ਜਾਓ, ਸਮਾਂ ਕਿਵੇਂ ਬੀਤੇਗਾ ਤੁਹਾਨੂੰ ਪਤਾ ਨਹੀਂ ਚੱਲੇਗਾ। ਦਿਨ, ਮਹੀਨੇ, ਸਾਲ, ਦਹਾਕੇ, ਕਿਉਂ ਖਰਚ ਕਰ ਰਹੇ ਹੋ ਆਪਣਾ ਸਮਾਂ ਉੱਥੇ ਜਿੱਥੇ ਕਰ ਰਹੇ ਹੋ? ਕੋਈ ਕਾਰਨ ਤਾਂ ਦੱਸੋ। ਜਿੱਥੇ ਆਪਣਾ ਸਮਾਂ ਰੋਜ਼ ਲਗਾ ਰਹੇ ਹੋ, ਉੱਥੇ ਕਿਉਂ ਲਗਾ ਰਹੇ ਹੋ? ਭਾਈ, ਤੁਹਾਡੇ ਕੋਲ ਬਸ ਇੰਨਾ ਜਿਹਾ ਹੀ ਸਮਾਂ ਹੈ ਤੇ ਉਸ ਨੂੰ ਤੁਸੀਂ ਰੋਜ਼ ਕਿਤੇ ਖਰਚ ਰਹੇ ਹੋ। ਕਿਉਂ? ਕਿਉਂ? ਕੁਝ ਜਵਾਬ ਤਾਂ ਦਿਓ, ਕਿਉਂ?